ਪਾਇਲ ਵਿਖੇ ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰਾ ਵੱਲੋਂ ਨਹਿਰੀ ਵਿਭਾਗ ਦੇ ਕਰਮਚਾਰੀਆਂ ਦੇ ਨਾਲ ਅਹਿਮ ਮੀਟਿੰਗ ਕੀਤੀ ਗਈ ਅਤੇ ਉਹਨਾਂ ਕਰਮਚਾਰੀਆਂ ਨੂੰ ਹਦਾਇਤ ਦਿੱਤੀ ਕਿ ਉਹ ਸਾਡੇ ਵਿਧਾਨ ਸਭਾ ਹਲਕਾ ਪਾਇਲ ਅਧੀਨ ਆਉਂਦੇ 106 ਪਿੰਡਾਂ ਵਿੱਚ ਜਲਦ ਤੋਂ ਜਲਦ ਨਹਿਰਾਂ ਦਾ ਪਾਣੀ ਖੇਤਾਂ ਵਿੱਚ ਪਹੁੰਚਾਉਣ, ਤਾਂ ਜੋ ਅਸੀਂ ਆਪਣੇ ਧਰਤੀ ਅੰਦਰਲੇ ਪਾਣੀ ਨੂੰ ਆਉਣ ਵਾਲੀਆਂ ਪੀੜ੍ਹੀਆਂ ਲਈ ਪੀਣ ਲਈ ਬਚਾ ਸਕੀਏ। ਉਹਨਾਂ ਇਸ ਸਮੇਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਹੁਣ ਤੱਕ ਅਸੀਂ ਪਾਇਲ ਦੇ 60 ਪਿੰਡਾਂ ਵਿੱਚ ਨਹਿਰੀ ਪਾਣੀ ਲਈ ਪਾਈਪ ਪਵਾ ਚੁੱਕੇ ਹਾਂ ਅਤੇ ਬਾਕੀ ਦੇ ਰਹਿੰਦੇ ਪਿੰਡਾਂ ਵਿੱਚ ਜਲਦ ਹੀ ਸਾਰਾ ਕੰਮ ਮੁਕੰਮਲ ਕਰਵਾ ਦੇਵਾਂਗੇ।
ਮੇਰਾ ਨਾਮ ਬਾਈ ਜੀ ਸੁਖਵਿੰਦਰ ਸਿੰਘ ਹੈ ਤੇ ਮੈਂ ਛੋਟਾ ਜਿਹਾ ਕਿਸਾਨ ਹਾਂ ਤੇ ਆਪਣੇ ਐਮਐਲਏ ਸਾਹਿਬ ਨੇ ਜੋ ਅੱਜ ਨਹਿਰੀ ਵਿਭਾਗ ਦੇ ਕਰਮਚਾਰੀਆਂ ਨਾਲ ਮੀਟਿੰਗ ਕੀਤੀ ਹੈ, ਇਹ ਚਾਹੁੰਦੇ ਨੇ ਵੀ ਹਲਕਾ ਪੈਲ ਦੇ ਵਿੱਚ 100% ਪਾਣੀ ਹੈ ਜਿਹੜਾ ਉਹ ਫਸਲਾਂ ਨੂੰ ਨਹਿਰਾਂ ਦਾ ਲੱਗਣਾ ਚਾਹੀਦਾ ਤੇ ਇਹਦੇ ਨਾਲ ਕਈ ਫਾਇਦੇ ਨੇ। ਬਿਜਲੀ ਦੀ ਬੱਚਤ ਹੈ, ਥੱਲੇ ਵਾਲਾ ਆਪਣਾ ਪਾਣੀ ਬਚਦਾ ਤੇ ਨਾਲ ਦੀ ਨਾਲ ਜਿਹੜਾ ਪਾਣੀ ਹੈ ਉਹ ਹੈ ਬਹੁਤ ਵਧੀਆ ਨਹਿਰੀ ਪਾਣੀ ਹੈ ਜਿਹੜਾ। ਇਹਨਾਂ ਦੀ ਇਹੀ ਕੋਸ਼ਿਸ਼ ਆ ਵੀ ਵੱਧ ਤੋਂ ਵੱਧ ਫਸਲਾਂ ਨੂੰ ਨਹਿਰੀ ਪਾਣੀ ਮਿਲੇ।
ਬਹੁਤ ਵਧੀਆ ਉਪਰਾਲਾ ਹੈਗਾ ਜੀ ਸਾਡਾ ਨਹਿਰੀ ਪਾਣੀ ਨੂੰ ਜਿਹੜਾ ਹਰੇਕ ਪਿੰਡ, ਹਰੇਕ ਖੇਤ ਤੱਕ ਪਹੁੰਚਦਾ ਹੋਣ ਦੇ ਲਈ ਸਰਕਾਰ ਵੱਲੋਂ ਕੀਤਾ ਜਾ ਰਿਹਾ। ਉਹਦੇ ਲਈ ਜਿੱਥੇ ਨੈਟਵਰਕ ਨਹੀਂ ਵੀ ਹੈਗਾ, ਉੱਥੇ ਅੰਡਰਗਰਾਊਂਡ ਪਾਈਪਲਾਈਨਾਂ ਨਾਲ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਪਹੁੰਚਦਾ ਕਰਨ ਦੀ ਤਜਵੀਜ਼ ਹੈ। ਤੇ ਜਿਵੇਂ ਕਿ ਸਾਡਾ ਕੁਝ ਏਰੀਆ ਅਬੰਡੈਂਟ ਸੀਗਾ, ਉਹ ਵੀ ਸਰਕਾਰ ਵੱਲੋਂ ਛੁਡਾਇਆ ਗਿਆ ਤੇ ਹੁਣ ਅਸੀਂ ਜਿਹੜੇ ਇਹਦੇ ਚੀਮਾ, ਦਾਊ ਮਾਜਰਾ, ਕਰੌਦੀਆਂ, ਘੁਰਾਲਾ ਆਦਿ ਪਿੰਡ ਵੀ ਹੈਗੇ ਜਿਹੜੇ, ਉਹਨਾਂ ਦੇ ਵਿੱਚ ਵੀ ਜਿੱਥੇ ਨਹਿਰੀ ਪਾਣੀ ਨਹੀਂ ਪਹਿਲਾਂ ਪਹੁੰਚਦਾ ਸੀਗਾ ਤੇ ਉੱਥੇ ਵੀ ਅਸੀਂ ਨਵਾਂ ਸੂਆ ਬਣਾ ਕੇ ਤੇ ਇਹਨੂੰ ਜਿਹੜਾ ਹੈਗਾ ਨਹਿਰੀ ਪਾਣੀ ਉਪਲਬਧ ਕਰਾਉਣ ਦੀ ਤਜਵੀਜ਼ ਹੈ।
ਅਸੀਂ ਹਲਕੇ ਪੈਲ ਦੇ ਵਿੱਚ ਸਾਡੇ ਹਲਕੇ ਦੇ ਜੋ 106 ਪਿੰਡ ਨੇ, ਉਹਨਾਂ 106 ਦੇ 6 ਪਿੰਡਾਂ ਦੇ ਵਿੱਚ ਨਹਿਰੀ ਪਾਣੀ ਪਹੁੰਚਾਉਣ ਦੇ ਲਈ ਅਸੀਂ ਅੱਜ ਮੋਨੀਟਰਿੰਗ ਕਮੇਟੀ ਅਸੀਂ ਬਣਾਈ ਆ, ਜਿਨ੍ਹਾਂ ਦੇ ਅਸੀਂ ਵੱਖ-ਵੱਖ ਚੇਅਰਮੈਨ ਸਾਹਿਬਾਨ ਬਣਾਏ ਨੇ। ਇਹ ਸਾਰੇ ਪੂਰੇ ਹਲਕੇ 'ਚ 106 ਦੇ 106 ਪਿੰਡਾਂ ਦੇ ਵਿੱਚ ਪਾਣੀ ਪਹੁੰਚਾਉਣ ਦੇ ਲਈ ਅਸੀਂ ਪੂਰੇ ਜ਼ੋਰ ਸ਼ੋਰ ਦੇ ਨਾਲ ਲੱਗੇ ਹੋਏ ਹਾਂ, ਜਿਹਦੇ ਵਿੱਚੋਂ 106 ਪਿੰਡਾਂ ਦੇ ਵਿੱਚੋਂ 60 ਪਿੰਡਾਂ ਤੋਂ ਵੱਧ ਦੇ ਵਿੱਚ ਜਿਹੜੀ ਪਾਈਪਲਾਈਨ ਹੈ ਉਹਦਾ ਕੰਮ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਵਾ। ਤੇ ਸਾਡਾ ਜਿਹੜਾ ਸਿੰਚਾਈ ਆ, ਅਸੀਂ ਨਹਿਰੀ ਪਾਣੀ ਨੂੰ 100% ਯੂਜ਼ ਕਰਨ ਦੇ ਲਈ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਅਸੀਂ ਹਰੇਕ ਪਿੰਡ ਨੂੰ ਨਹਿਰੀ ਪਾਣੀ ਪਹੁੰਚਾਉਣ ਦੇ ਲਈ ਇੱਕ ਪੁੰਨ ਦਾ ਕੰਮ ਕਰ ਰਹੇ ਹਾਂ। ਪੁੰਨ ਦਾ ਕੰਮ ਇਸ ਲਈ ਕਿਉਂਕਿ ਅਸੀਂ ਬੜੇ ਲੰਬੇ ਸਮੇਂ ਤੋਂ ਇਹ ਗੱਲ ਕਹਿੰਦੇ ਆ ਰਹੇ ਹਾਂ ਕਿ ਸਾਡਾ ਜਿਹੜਾ ਧਰਤੀ ਹੇਠਲਾ ਪਾਣੀ ਆ, ਉਹ ਘਟਦਾ ਜਾ ਰਿਹਾ, ਡਾਊਨ ਹੁੰਦਾ ਜਾ ਰਿਹਾ, ਕਿਉਂਕਿ ਜਦੋਂ ਅਸੀਂ ਟਿਊਬਵੈੱਲਾਂ ਜ਼ਰੀਏ ਪਾਣੀ ਧਰਤੀ ਚੋਂ ਕੱਢਦੇ ਹਾਂ ਤਾਂ ਜਿਹੜਾ ਸਾਡਾ ਮਿੱਠਾ ਪਾਣੀ ਆ, ਉਹ ਘਟਦਾ ਜਾ ਰਿਹਾ। ਪਰ ਜਿਹੜਾ ਸਾਡਾ ਨਹਿਰੀ ਪਾਣੀ ਆ, ਉਹ ਪੰਜਾਬ ਦੇ ਵਿੱਚ ਉਹ ਵਰਤਿਆ ਨਹੀਂ ਸੀ ਜਾ ਰਿਹਾ ਸੀ, ਜਾਂ ਉਹ ਪਾਕਿਸਤਾਨ ਨੂੰ ਭੇਜ ਦਿੱਤਾ ਜਾਂਦਾ ਸੀ ਜਾਂ ਰਾਜਸਥਾਨ ਨੂੰ ਭੇਜ ਦਿੱਤਾ ਜਾਂਦਾ ਸੀ। ਇਸ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਸ ਨਹਿਰੀ ਪਾਣੀ ਨੂੰ ਆਪਣੇ ਪੰਜਾਬ ਦੇ ਲਈ ਵਰਤਣ ਦੇ ਲਈ ਅਸੀਂ ਪੂਰੇ ਜ਼ੋਰ ਸ਼ੋਰ ਦੇ ਨਾਲ ਇੱਕ ਮੁਹਿੰਮ ਚਲਾਈ ਹੈ, ਜਿਹੜੇ ਪਿਛਲੇ 3 ਸਾਲਾਂ ਤੋਂ ਲਗਾਤਾਰ ਚੱਲ ਰਹੀ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅੱਜ ਮੇਕ ਸ਼ੋਰ ਕਰਾਂਗੇ ਕਿ 106 ਦੇ 106 ਪਿੰਡਾਂ ਦੇ ਵਿੱਚ ਸਾਡਾ ਜਿਹੜਾ ਨਹਿਰੀ ਪਾਣੀ ਆ, ਉਹ ਹਰੇਕ ਪਿੰਡ ਨੂੰ ਲੱਗੇ, ਤਾਂ ਕਿ ਸਾਡਾ ਜਿਹੜੇ ਪੰਜਾਬ ਆ, ਸਾਡੀ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਨੇ, ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਆ, ਕਿਉਂਕਿ ਕਹਿ ਰਹੇ ਸੀ ਨਾ ਕਿ ਜਦੋਂ ਪਾਣੀ ਥੱਲੇ ਚਲੇ ਜਾਏਗਾ ਤਾਂ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਸਾਡੇ ਕਿੱਥੋਂ ਪਾਣੀ ਲੈਣਗੇ, ਤੇ ਉਹਨਾਂ ਦਾ ਭਵਿੱਖ ਸੁਰੱਖਿਅਤ ਕਰਨ ਦੇ ਲਈ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਸੁਰੱਖਿਅਤ ਕਰਨ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਉੱਚੀ ਸੁੱਚੀ ਸੋਚ ਨੂੰ ਸਮਰਪਿਤ ਅਸੀਂ ਸਾਰੇ ਜਣੇ ਅੱਜ ਬੈਠ ਕੇ ਪੰਜਾਬ ਦੇ ਹਰ ਪਿੰਡ ਨੂੰ ਪਾਣੀ ਪਹੁੰਚਾਉਣ ਦੇ ਲਈ ਪੂਰੇ ਜ਼ੋਰ ਸ਼ੋਰ ਦੇ ਨਾਲ ਲੱਗੇ ਹਾਂ। ਇਸੇ ਲੜੀ ਦੇ ਤਹਿਤ ਹਲਕੇ ਪੈਲ ਦੇ 106 ਦੇ 106 ਪਿੰਡਾਂ ਦੇ ਵਿੱਚ ਅਸੀਂ ਪਾਣੀ ਪਹੁੰਚਾਵਾਂਗੇ, ਤਾਂ ਕਿ ਜੋ ਗੁਰਬਾਣੀ ਦਾ ਸੰਦੇਸ਼ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਸ ਨੂੰ ਸਹੀ ਤੇ ਸੱਚੇ ਰੂਪ ਦੇ ਵਿੱਚ ਲਾਗੂ ਕਰਨ ਦੇ ਲਈ ਅਸੀਂ ਪੂਰੀ ਵਾਹ ਲਾਵਾਂਗੇ।
ਸਰ, ਕਿੰਨੀ ਕੁ ਦੇਰ ਚ ਟੀਚਾ ਹਾਸਲ ਕਰ ਲਓਗੇ ਤੁਸੀਂ, ਜੇ ਹਲਕਾ ਪਾਇਲ ਦੀ ਗੱਲ ਕਰੀਏ ਤਾਂ?
ਦੇਖੋ, ਜਿਹੜਾ ਕੰਮ ਹੁੰਦਾ ਡਿਵੈਲਪਮੈਂਟ ਦਾ, ਇਹ ਕਦੇ ਖਤਮ ਨਹੀਂ ਹੁੰਦਾ, ਐਂਡਲੈਸ ਕੰਮ ਹੁੰਦਾ। ਇਹਨੂੰ ਜੇ ਆਪਾਂ ਕਹਿ ਦਈਏ ਵੀ ਇੱਥੇ ਜਾ ਕੇ ਖਤਮ ਹੋ ਗਿਆ, ਉਹ ਖਤਮ ਨਹੀਂ ਹੁੰਦਾ, ਇਹ ਐਂਡਲੈਸ ਕੰਮ ਹੁੰਦਾ। ਅੱਜ ਅਸੀਂ ਹਰ ਪਿੰਡ ਦੇ ਵਿੱਚ ਪਾਣੀ ਪਿਛਲੇ 3 ਸਾਲਾਂ ਤੋਂ ਪਹੁੰਚਾਉਣ 'ਚ ਲੱਗੇ ਹੋਏ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਿਹੜਾ ਪਾਣੀ ਪਹੁੰਚਾਉਣ ਦਾ ਜਿਹੜਾ ਕਾਰਜ ਹੈ, ਉਹ ਹੋਰ ਵੀ ਜੰਗੀ ਪੱਧਰ ਤੇ ਸ਼ੁਰੂ ਹੋਊਗਾ। ਜਿਹੜਾ ਜਿਹੜਾ ਵੀ ਖੇਤ ਵਾਲਾ ਸਾਡਾ ਕਿਸਾਨ ਵੀਰ ਪਾਣੀ ਲੈਣ ਦੇ ਲਈ ਕੰਸੈਂਟ ਦਊਗਾ, ਦੇਖੋ ਕੰਸੈਂਟ ਦੇਣੀ ਬਹੁਤ ਜ਼ਰੂਰੀ ਹੁੰਦੀ ਆ, ਕਿਉਂਕਿ ਉਹਦੇ ਖੇਤ ਦੇ ਥੱਲੇ ਜੀ ਪਾਈਪ ਜਾਣੀ ਆ। ਜਿਹੜਾ ਜਿਹੜਾ ਵੀ ਕੰਸੈਂਟ ਦਊਗਾ, ਉਹਨਾਂ ਦੇ ਖੇਤਾਂ ਦੇ ਵਿੱਚ ਪਾਣੀ, ਨਹਿਰੀ ਪਾਣੀ ਜ਼ਰੂਰ ਲੱਗੂਗਾ। ਇਹ ਅਸੀਂ ਅੱਜ ਮੇਕ ਸ਼ੋਰ ਕਰ ਰਹੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।